ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਬਟਾਲਾ ਦੇ ਅਰਬਨ ਸਟੇਟ ਕਲੋਨੀ ਦੇ ਵਿੱਚ, ਜਿੱਥੇ ਵਾਤਾਵਰਨ ਨੂੰ ਲੈ ਕੇ ਪੌਦੇ ਲਗਾਏ ਜਾ ਰਹੇ ਨੇ NGO ਵੱਲੋਂ। ਕੁਝ ਸਾਰੀਆਂ NGO ਇਕੱਠੀਆਂ ਹੋ ਕੇ ਤੇ ਇੱਥੇ ਪੌਦੇ ਲਗਾ ਰਹੀਆਂ ਔਰ ਇਹਨਾਂ ਦਾ ਟੀਚਾ ਜਿਹੜਾ ਬਟਾਲਾ ਸ਼ਹਿਰ ਦੇ ਹਰ ਇੱਕ ਜਗ੍ਹਾ ਦੇ ਵਿੱਚ ਪੌਦੇ ਲਗਾਉਣਾ ਵਾ, ਕਿਉਂਕਿ ਉਹ ਜਿਹੜਾ ਵਾਤਾਵਰਨ ਖਰਾਬ ਹੋਇਆ ਉਹਨੂੰ ਵਾਤਾਵਰਨ ਨੂੰ ਜਿਹੜਾ ਸਹੀ ਕਰਨਾ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਜੇ ਵਾਤਾਵਰਨ ਖਰਾਬ ਹੋਏਗਾ ਆਕਸੀਜਨ ਦੀ ਬਹੁਤ ਜ਼ਿਆਦਾ ਤੰਗੀ ਆਊਗੀ।
ਇਹ ਬੂਟਾ ਠੀਕ ਟਿਕਾਣੇ ਤੇ ਲੱਗੇ।
ਤੇ ਆਪਾਂ ਗੱਲ ਵੀ ਕਰਦੇ NGO ਨਾਲ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਰਾਜੀਵ ਵਿਗ।
ਸਰ, ਅੱਜ ਕੀ ਕਰਨਾ ਜਿਹੜੇ ਪੌਦੇ ਲਗਾ ਰਹੇ ਹੋ?
ਦੇਖੋ ਜੀ, এনवायरमेंਟ ਬਹੁਤ ਜ਼ਿਆਦਾ ਇਸ ਵੇਲੇ ਟੈਂਪਰੇਚਰ ਵੱਧ ਰਿਹਾ, ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੇਗਾ ਜੇ ਅਸੀਂ ਪੇੜ ਬੂਟੇ ਨਹੀਂ ਲਗਾਏ। ਜਿਹੜੇ ਵੀ ਅੱਜ ਤੱਕ ਪੇੜ ਲੱਗੇ ਦੇ ਨੇ, ਸਾਡੇ ਬਜ਼ੁਰਗਾਂ ਦੇ ਲੱਗੇ ਦੇ ਨੇ, ਜਿਹਦੀ ਛਾਂ 'ਚ ਅਸੀਂ ਬੈਠ ਰਹੇ ਹਾਂ। ਪਾਣੀ ਦਾ ਲੈਵਲ ਘੱਟ ਰਿਹਾ, ਅਸੀਂ ਇਹਨੂੰ ਵੀ ਬਚਾਉਣਾ ਅਤੇ ਪੇੜ ਲਗਾਉਣੇ ਬਹੁਤ ਜ਼ਰੂਰੀ ਹੈ ਅਤੇ ਪੇੜ ਅਸੀਂ ਕੱਟ ਰਹੇ ਹਾਂ। ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ 70 ਤੋਂ 80 ਬੂਟੇ ਯੂਜ਼ ਕਰਦਾ ਅਤੇ ਲਗਾਉਣੇ ਵੀ ਪੈਣੇ ਆ, ਤਾਂ ਤਾਂ ਹੀ ਸਾਡਾ ਸਿਸਟਮ ਸਹੀ ਚੱਲਣਾ। ਅਸੀਂ ਵੋਇਸ ਆਫ ਬਟਾਲਾ ਦੇ ਸਾਡੇ ਪ੍ਰੈਜ਼ੀਡੈਂਟ ਨੇ ਡਾਕਟਰ ਭਗਵਲੀ ਸਾਹਿਬ, IMA president ਵੀ ਨੇ ਅਤੇ ਨਾਲ ਹੀ NGO ਸਾਰੀਆਂ, New Welfare Society, Lions Club, Rotary Club, ਸਾਰਾ ਕਲੱਬ, ਹੋਰ ਵੀ NGO ਸਾਰੀਆਂ ਨਾਲ ਮਿਲ ਕੇ ਇੱਕ ਵੋਇਸ ਆਫ ਬਟਾਲਾ ਦੇ ਅੰਡਰ ਸਾਰੇ ਜਣੇ ਕੰਮ ਕਰ ਰਹੇ ਹਾਂ। ਅਤੇ ਉਹਦੇ ਵਿੱਚ ਅਸੀਂ ਪ੍ਰਣ ਕੀਤਾ ਕਿ 10,000 ਬੂਟੇ ਦਾ ਸਾਡਾ ਟਾਰਗੇਟ ਹੈ ਜੋ ਅਸੀਂ ਲਗਾਵਾਂਗੇ, ਜਿਹਦੇ ਨਾਲ ਪੇੜ ਪੌਦੇ ਵਧਣ ਫੁੱਲਣਗੇ ਤਾਂ ਪਾਣੀ ਦਾ ਬਚਾਅ ਵੀ ਹੋਏਗਾ। ਅਤੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਰੋਡ ਸਾਈਡ 'ਤੇ ਜਿੱਥੇ ਜਿੱਥੇ ਕੋਈ ਪਲਾਟ ਖਾਲੀ ਨੇ, ਅਸੀਂ ਉਹਨਾਂ ਦੇ ਵਿੱਚ ਲਗਾ ਰਹੇ ਹਾਂ ਅਤੇ ਕੂੜੇ ਦੀ ਸਮੱਸਿਆ ਨੂੰ ਵੀ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਕੱਲ੍ਹ ਅਸੀਂ ਮੇਅਰ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਦੇ ਕੇ ਆਏ ਹਾਂ ਕਿ ਕੂੜੇ ਦਾ ਸਾਡਾ ਜਿਹੜਾ ਸਿਸਟਮ ਹੈ ਥੋੜ੍ਹਾ ਜਿਹਾ ਠੀਕ ਕੀਤਾ ਜਾਏ, ਜਿਹਦੇ ਨਾਲ ਕਿ ਰੋਡ ਸਾਈਡ 'ਤੇ ਜਿਹੜਾ ਕੂੜਾ ਲੱਗ ਰਿਹਾ ਉਹ ਵੀ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਹੈ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣਿਆਂ ਨੂੰ ਇਸ ਚੀਜ਼ 'ਤੇ ਅਵੇਅਰ ਹੋਣਾ ਚਾਹੀਦਾ ਕਿ ਬੂਟੇ ਲਗਾਉਣੇ ਬਹੁਤ ਜ਼ਰੂਰੀ ਹੈ ਸਾਡੇ ਆਉਣ ਵਾਲੇ ਭਵਿੱਖ ਵਾਸਤੇ, ਕਿ 70 ਤੋਂ 80 ਬੂਟੇ ਇੱਕ ਬੰਦਾ ਯੂਜ਼ ਕਰ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਉਹ ਲਗਾਉਣੇ ਵੀ ਬਹੁਤ ਜ਼ਰੂਰੀ ਹੈ। ਸਾਡੀਆਂ ਚੌੜੀਆਂ ਹੋਈਆਂ ਨੇ, ਅਸੀਂ ਰੋਡ ਸਾਈਡ ਜਿਹੜੀਆਂ ਸੋ ਖਾਲੀ ਹੋਏ ਨੇ, ਅਸੀਂ ਉਹਨਾਂ 'ਤੇ ਹੀ ਲਗਾ ਰਹੇ ਹਾਂ। ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਹੋਰ ਵੀ ਪਲੋਟ ਖਾਲੀ ਨੇ, ਜਿਸ ਤਰ੍ਹਾਂ ਹੁਣ ਅਰਬਨ ਸਟੇਟ ਦੇ ਵਿੱਚ ਪਾਰਕ ਨੇ, ਉਹਨਾਂ ਗਰੀਨ ਬੈਲਟ ਹੈਗੀ, ਉਹ ਖਾਲੀ ਪਈ ਜਾਂਦੀਆਂ ਸੀ ਅਤੇ ਅਸੀਂ ਉਹਨਾਂ ਦੇ ਵਿੱਚ ਲਗਾ ਰਹੇ ਹਾਂ। ਅਤੇ ਹੋਰ ਵੀ ਜਿਹੜਾ ਸਾਨੂੰ ਕਾਲ ਕਰਦਾ, ਜਿਹਦਾ ਕੋਈ ਪਲੋਟ ਖਾਲੀ ਕਈਆਂ ਨੇ ਲੈ ਕੇ ਰੱਖੇ ਰੋਡ ਸਾਈਡ, ਅਲੀਵਾਲ ਰੋਡ 'ਤੇ ਇੱਕ ਪਲੋਟ ਸੀਗਾ, ਉਹ 5 ਕਨਾਲ ਦਾ ਪਲੋਟ ਸੀ ਕਿਸੇ ਦਾ ਖਾਲੀ ਪਿਆ ਦਾ ਸੀਗਾ, ਅਤੇ ਉਹਨਾਂ ਨੇ ਕਿਹਾ ਜੀ ਇੱਥੇ ਮਿਨੀ ਜੰਗਲ ਜਿਹਾ ਟਾਈਪ ਲਗਾ ਦਿਓ ਅਤੇ ਅਸੀਂ ਉਹ ਵੀ ਲਗਾਇਆ। ਅਤੇ ਇਹਦੇ ਨਾਲ ਹੀ ਸਟਾਰਟ ਕੀਤੀ ਹੈ। ਬਾਕੀ ਹੌਲੀ ਹੌਲੀ ਜਿੱਦਾਂ ਜਿੱਦਾਂ ਕੋਈ ਸਾਨੂੰ ਗਾਈਡ ਵੀ ਕਰੇਗਾ ਅਤੇ ਜਿੱਦਾਂ ਜਿੱਦਾਂ ਸਾਨੂੰ ਸਲਾਹ ਦੇਗਾ, ਅਸੀਂ ਬੂਟੇ ਲਗਾਉਣ ਨੂੰ ਤਿਆਰ ਹਾਂ।
ਬਟਾਲਾ 'ਚ ਲੱਗਣਗੇ ਕਿ ਨਜ਼ਦੀਕ ਜਿਹੜੇ ਪਿੰਡ ਵੀ ਹੈਗੇ ਉਹਨਾਂ ਦੇ ਵਿੱਚ?
ਹਾਂਜੀ, ਨਜ਼ਦੀਕ ਸਾਨੂੰ ਕੱਲ੍ਹ ਇੱਕ ਲੌਂਗੋਵਾਲ ਤੋਂ ਪੰਚਾਇਤ ਦੀ ਜ਼ਮੀਨ ਹੈ, ਉਹਨਾਂ ਨੇ ਕਿਹਾ ਜੀ ਸਾਡੇ ਕੋਲ 1.5 ਕਿੱਲਾ ਜ਼ਮੀਨ ਪਈ ਹੈ ਅਤੇ ਅਸੀਂ ਸੰਡੇ ਪਲਾਨ ਕੀਤਾ, ਅਸੀਂ ਉੱਥੇ ਵੀ ਲਗਾ ਰਹੇ ਹਾਂ। ਗੱਲ ਸੁਸਾਇਟੀ ਨੂੰ ਕੁਛ ਦੇਣਾ ਚਾਹੁੰਦੇ ਹਾਂ ਅਸੀਂ ਸਾਰੇ ਜਣੇ ਮਿਲ ਕੇ, ਸਾਰੇ ਭਰਾ ਨਾਲ ਸਾਰੇ ਸਵੇਰੇ 6 ਤੋਂ ਲੈ ਕੇ 8 ਵਜੇ ਤੱਕ ਗਰਮੀ ਦੇ ਵਿੱਚ ਪਾਣੀ ਲਗਾਉਂਦੇ ਹਾਂ। ਸਾਡੇ ਖਾਲਸਾ ਏਡ ਵਾਲੇ ਸਾਡੇ ਬਹੁਤ ਸਪੋਰਟ ਕਰ ਰਹੇ ਨੇ, ਉਹ ਵੀ ਸਾਡੇ ਨਾਲ ਸਪੋਰਟ, ਮੈਂ ਉਹਨਾਂ ਦਾ ਨਾਂ ਲੈਣਾ ਭੁੱਲ ਗਿਆ। ਉਹ ਉਹਨਾਂ ਦੀ ਸਾਰਾ ਸਿਸਟਮ ਉਹ ਚਲਾ ਰਹੇ ਨੇ ਜੀ ਬਹੁਤ ਜ਼ੋਰ ਸ਼ੋਰ ਨਾਲ। ਉਹ ਉਹਨਾਂ ਦੀ ਇੱਕ ਪਾਣੀ ਮਸ਼ੀਨ ਲੈ ਕੇ ਨਾਲ ਆਉਂਦੇ ਨੇ, ਜਿਹਦੇ ਨਾਲ ਬੋਰਿੰਗ ਕਰਦੇ ਨੇ, ਨਾਲ ਪਾਣੀ ਦੀ ਟੈਂਕ ਲੈ ਕੇ ਆਉਂਦੇ ਨੇ ਅਤੇ ਬਹੁਤ ਜ਼ਿਆਦਾ ਜਜ਼ਬਾ ਜੀ ਉਹਨਾਂ ਦੇ ਵਿੱਚ।
ਆਪਾਂ ਗੱਲ ਵੀ ਕਰਦੇ ਜਿਹੜੇ ਹੋਰ NGO ਦੇ ਮੈਂਬਰ ਹੈਗੇ ਆ। ਸਰ, ਕੀ ਨਾਮ ਤੁਹਾਡਾ?
ਹਰਦੀਪ ਸਿੰਘ ਬਾਜਵਾ।
ਸਰ, ਕਿੰਨੇ ਬੂਟੇ ਲਗਾਏ ਜਾ ਰਹੇ ਆ ਤੇ ਕਿਹੜੀ ਕਿਹੜੀ ਜਗ੍ਹਾ ਤੇ ਲਗਾਏ ਜਾ ਰਹੇ ਆ?
ਅਸੀਂ ਬੂਟੇ ਮੇਨ ਉਹਨਾਂ ਥਾਵਾਂ 'ਤੇ ਲਗਾ ਰਹੇ ਹਾਂ ਜਿਹੜੇ ਥਾਵਾਂ 'ਤੇ ਬੂਟਿਆਂ ਦੀ ਜ਼ਰੂਰਤ ਹੈ। ਜੇ ਤੁਸੀਂ ਸੜਕ ਦਾ ਕੁਐਸਚਨ ਕੀਤਾ ਸੀ ਵੀ ਸੜਕ 'ਤੇ ਚੌੜੀਆਂ ਹੋ ਰਹੀਆਂ ਨੇ, ਅਸੀਂ ਸੜਕਾਂ ਦੇ ਓਨੀ ਓਨੀ ਜਗ੍ਹਾ ਛੱਡ ਕੇ ਪੌਦੇ ਲਾ ਰਹੇ ਹਾਂ ਵੀ ਜਿਹੜੇ ਕੱਲ੍ਹ ਨੂੰ ਇਹ ਪੁੱਟਣੇ ਨਾ ਪੈਣ।
ਜਿਹੜਾ ਪਹਿਲੀ ਆਪਣੇ ਸਰਕਾਰ ਦੀ ਕਮਜ਼ੋਰੀ ਰਹੀ ਹੈ, ਉਹਦੇ 'ਚ ਇਹੋ ਰਿਹਾ ਵੀ ਜਿਹੜੇ ਪੌਦੇ ਪਹਿਲੋਂ ਇਹ ਰੁੱਖ ਕੱਟੇ ਨੇ, ਉਹਨਾਂ ਰੁੱਖਾਂ ਦੀ ਥਾਂ 'ਤੇ ਜਿਹੜੀ ਜ਼ਮੀਨ ਲੱਗੇ ਐਕਵਾਇਰ ਕੀਤੀ ਸੜਕਾਂ ਦੇ ਉੱਥੇ ਪਹਿਲੋਂ ਲੱਗਦੇ, ਅਤੇ ਜਿੰਨਾ ਚਿਰ ਨੂੰ ਸੜਕਾਂ ਬਣੀਆਂ ਸਨ ਓਨਾ ਚਿਰ ਨੂੰ ਇਹ ਪੌਦੇ ਘੱਟ ਤੋਂ ਘੱਟ 4-5 ਸਾਲ ਦੇ ਹੋ ਜਾਂਦੇ, ਤੋ ਆਪਾਂ ਨੂੰ ਇੰਨੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪੈਂਦਾ ਜਿੰਨਾ ਅੱਜ ਕਰਨਾ ਪੈ ਰਿਹਾ। ਇਸ ਤਰ੍ਹਾਂ ਜੇ ਅਸੀਂ ਇਹ ਮੁਹਿੰਮਾਂ ਨਹੀਂ ਚਲਾਉਂਦੇ, ਹਰ ਸੁਸਾਇਟੀ ਹਰ ਸ਼ਹਿਰ 'ਚ ਨਹੀਂ ਚੱਲਦੀਆਂ, ਹਰ ਇਨਸਾਨ ਘੱਟ ਤੋਂ ਘੱਟ ਇੱਕ ਪੌਦਾ ਨਹੀਂ ਲਾਉਂਦਾ, ਅਤੇ ਆਉਣ ਵਾਲੇ 15 ਸਾਲਾਂ 'ਚ ਸਾਨੂੰ ਪਾਣੀ ਜਿਹੜਾ ਸਾਡਾ ਪੀਣ ਵਾਣ ਯੋਗ ਨਹੀਂ ਰਹੇਗਾ ਅਤੇ ਨਾ ਹੀ ਸਾਡਾ ਵਾਤਾਵਰਨ ਰਹੂ। ਜਦੋਂ ਟੈਂਪਰੇਚਰ 60 ਡਿਗਰੀ 'ਤੇ ਚਲੇ ਜਾਂਦਾ, ਉਹ ਤੋਂ ਜੀਵਨ ਨਹੀਂ ਹੁੰਦਾ। ਇਸ ਕਰਕੇ ਅਸੀਂ ਆਪਣੀ ਪੀੜ੍ਹੀ ਨਵੀਂ ਨੂੰ ਜੀਵਨ ਦੇਣ ਵਾਸਤੇ ਅਤੇ ਹਰ ਪੌਦੇ ਦੀ ਮੁਹਿੰਮ ਚਲਾਈ ਹੈ ਵੀ ਜਿੱਥੇ ਵੀ ਕੋਈ ਜਿਸ ਤਰ੍ਹਾਂ ਦਾ ਪੌਦਾ ਚਾਹੁੰਦਾ ਹੈ, ਕੋਈ ਪੰਚਾਇਤੀ ਜ਼ਮੀਨ ਹੈ, ਕਿਸੇ ਦੀ ਪ੍ਰਾਈਵੇਟ ਹੈ, ਸੜਕਾਂ ਦੇ ਕੰਢੇ ਨੇ, ਉਹ ਸਾਰੀਆਂ ਜਗ੍ਹਾ 'ਤੇ ਪੌਦੇ ਲਗਾਏ ਜਾ ਰਹੇ ਨੇ। ਅਤੇ ਸਾਰੀਆਂ ਯੂਨੀਅਨ ਜਾਂ ਸੰਸਥਾ ਨੇ ਬਟਾਲੇ ਦੀਆਂ ਜਿੰਨੀਆਂ ਵੀ ਨੇ, ਉਹ ਸਾਰੀਆਂ ਇੱਕ ਥਾਂ ਇਕੱਠੀਆਂ ਹੋ ਕੇ ਇੱਕ ਮੰਚ 'ਤੇ ਇਕੱਠੀਆਂ ਹੋ ਰਹੀਆਂ ਨੇ। ਇਹ ਭਾਗੋਵਾਲ ਸਾਹਿਬ ਦੀ ਦੇਣ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ ਅਤੇ ਇਹ ਸਾਰੀਆਂ ਸੰਸਥਾ ਇਕੱਠੀਆਂ ਕਰਕੇ ਇੱਕ ਥਾਂ 'ਤੇ ਆਪਾਂ ਸਾਰੇ ਜਜ਼ਬੇ ਨਾਲ ਲੱਗੇ ਹਾਂ। ਇਹਦੇ ਵਿੱਚ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਘੱਟ ਤੋਂ ਘੱਟ 10,000 ਤੋਂ ਵੱਧ ਪੌਦਾ ਜਿਹੜਾ ਬਟਾਲੇ 'ਚ ਲਗਾਇਆ ਜਾਵੇ।
ਦੇਖਿਆ ਜਾਏ ਤਾਂ ਸਰਕਾਰ ਵੀ ਅਵੇਅਰ ਕਰਦੀ ਵੀ ਬਹੁਤ ਜ਼ਿਆਦਾ ਲੋਕੀ ਮਤਲਬ ਪੌਦੇ ਲਗਾ ਰਿਹਾ, ਹਰ ਬੰਦਾ ਆਪਣੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾ ਰਿਹਾ। ਲੱਗਦਾ ਵੀ ਜਿਹੜਾ ਆਉਣ ਵਾਲੀ ਪੀੜ੍ਹੀ ਆ, ਜਿਹੜੀ ਆਉਣ ਵਾਲਾ ਸਮਾਂ ਵਾ, ਉਹ 'ਚ ਵਾਤਾਵਰਨ ਸਹੀ ਹੋ ਸਕੇਗਾ?
ਬਿਲਕੁਲ ਹੋਏਗਾ ਜੀ, ਜੇ ਅਸੀਂ ਲਾਵਾਂਗੇ ਤਾਂ ਸਾਡੇ ਬੱਚੇ ਅਗਾਂਹ ਲਾਉਣਗੇ, ਉਹਨਾਂ ਨੂੰ ਵੀ ਪਤਾ ਹੋਏਗਾ ਵੀ ਅਸੀਂ ਕਿਉਂ ਲਾ ਰਹੇ ਹਾਂ। ਜੇ ਇਸੇ ਸਪੀਡ ਨਾਲ ਕੰਮ ਚੱਲਦਾ ਰਿਹਾ ਤਾਂ ਆਪਾਂ ਨੂੰ ਇਨਵਾਇਰਮੈਂਟ ਜਿਹੜਾ 47 ਤੋਂ ਥੱਲੇ ਟੈਂਪਰੇਚਰ ਮਿਲੇਗਾ, ਇਸ ਤੋਂ ਵਧੇਗਾ ਨਹੀਂ।
ਸੁਣਿਆ ਤੁਸੀਂ ਉਹਨਾਂ ਨੇ ਕਿਹਾ ਵੀ ਜਿਹੜੇ ਪੌਦੇ ਆ, ਇਹਦੇ ਨਾਲ ਜਿਹੜਾ ਆਉਣ ਵਾਲੀ ਪੀੜ੍ਹੀ ਸਾਡੀ ਆ, ਉਹਦਾ ਵਾਤਾਵਰਨ ਜਿਹੜਾ ਸਹੀ ਰਹੇਗਾ, ਕਿਉਂਕਿ ਬਹੁਤ ਜ਼ਿਆਦਾ ਲੋਕੀ ਅਵੇਅਰ ਵੀ ਹੋ ਗਏ ਆ ਔਰ ਹਰ ਇੱਕ NGO ਜਿਹੜੀ ਆ ਪੌਦੇ ਲਗਾ ਰਹੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।